ਮੋਗਾ ਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਰਹਿਣ ਵਾਲੇ ਭੈਣ ਭਰਾ ਆਪਣੇ ਨਾਨਾ ਨਾਨੀ ਦੇ ਘਰ ਗਏ ਹੋਏ ਸੀ, ਜਿੱਥੇ ਭਰਾ ਨੂੰ ਆਪਣੀ ਭੈਣ ਤੇ ਸ਼ੱਕ ਸੀ ਕਿ ਉਸ ਦਾ ਚਾਲ ਚੱਲਣ ਠੀਕ ਨਹੀਂ ਹੈ। ਉਸ ਨੇ ਆਪਣੀ ਭੈਣ, ਜੋ ਕਿ ਨਾਨਕੇ ਪਿੰਡ ਵੈਰੋਕੇ ਗਈ ਹੋਈ ਸੀ, ਉੱਥੇ ਉਸ ਦੇ ਸਿਰ ਤੇ ਬੇਸਬਾਲ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਿਪੋਰਟ।
ਮਾਤਾ ਜੀ, ਜਿਹੜਾ ਇੱਕ ਆਪਣੇ ਆਹ ਹੋਈ ਘਟਨਾ ਹੋਈ ਹੈ, ਕੁੜੀ ਦੇ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਹਾਏ, ਮੈਨੂੰ ਤਾਂ ਪਤਾ ਨਹੀਂ, ਸਾਨੂੰ ਬਾਹਰ ਕੱਢ ਦਿੱਤੀ ਸੀ। ਹਾਏ, ਸਾਨੂੰ ਅੰਦਰ ਇਹਨੇ ਰੱਖਣ ਨਹੀਂ ਦਿੱਤੀ, ਨਹੀਂ ਖੜਿਆ ਨਹੀਂ ਦਿੱਤੀ। ਬਾਹਰ ਕੱਢ ਕੇ ਕੁੰਡਾ ਲਾ ਕੇ ਪਤਾ ਨਹੀਂ ਕੀ ਕਰ ਰਹੀ।
ਮੁੰਡਾ ਕੌਣ ਸੀਗਾ ਜੀ?
ਉਹ ਦੋ ਤਾਂ ਆ ਵੀ ਇੱਧਰ ਆ।
ਉਹ ਖੜਾ ਜਿਹੜਾ।
ਉਹ ਖੜਾ।
ਹੱਥ ਕੜੀ ਜਿਹੀ ਲੱਗੀ।
ਮਾਤਾ ਜੀ, ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿੱਛੇ ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਨਹੀਂ, ਭੈਣ ਮੇਰਾ ਦਾ ਇਹਨਾਂ ਪੈਰ ਸੀਗੀ, ਕੋਈ ਅੰਤ ਨਹੀਂ ਸੀਗੀ। ਰਾਤ ਪਤਾ ਨਹੀਂ ਕੀ ਹੋ ਗਈ। ਮੈਨੂੰ ਤਾਂ ਦੀਂਦਾ ਨਹੀਂ, ਮੈਨੂੰ ਤਾਂ ਦੀਂਦਾ ਨਹੀਂ। ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾ ਆਖੇ, ਬੀਬੀ, ਮੈਂ ਕਿਹਾ ਕੀ ਆ? ਆਖਿਆ ਜਾ ਬਾਹਰ ਚਲ ਗਏ। ਮੈਂ ਕਿਹਾ ਚਲੋ ਚੱਲ। ਉਹਨੇ ਦੱਸਤਾ।
ਤੇ ਮਾਤਾ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ?
ਮਗਰੋਂ ਪਤਾ ਲੱਗ ਗਿਆ, ਅਸੀਂ ਅੰਦਰ ਵੜ ਗਏ, ਬਾਹਰ ਖੋਲਤੀ ਜਦੋਂ।
ਘਰੇ ਹੋਰ ਹੈ ਨਹੀਂ ਸੀ ਉਸ ਟਾਈਮ ਕੋਈ ਜੀ?
ਨਹੀਂ, ਕੋਈ ਨਹੀਂ ਹੈ ਨਹੀਂ ਸੀ।
ਇੱਕ ਬਸ ਲਾਂਗਰੀ ਸੀ ਉਹਨਾਂ ਦਾ, ਇੱਕ ਇਹ ਸੀ।
ਹਾਂ, ਮੈਂ ਅੰਨੀ, ਦੀਂਦਾ ਨਹੀਂ, ਮੈਨੂੰ ਮਾੜਾ ਮਾੜਾ ਦੀਂਦਾ, ਉਹਨਾਂ ਤੇ ਮੈਂ ਤੁਰੀ ਫਿਰਦੀ।
ਸਾਹਿਬ, ਇੱਕ ਵੈਰੋਕੇ ਕਤਲ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਦੋ ਭੈਣ ਭਰਾ ਮਮਪਾਲ ਸਿੰਘ ਤੇ ਵੀਰਜੋਤ ਕੌਰ। ਮਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਹੈ ਤੇ ਵੀਰਜੋਤ ਕੌਰ ਜਿਹੜੀ ਲੜਕੀ ਹੈਗੀ ਉਹ 23 24 ਸਾਲ ਦੀ। ਤੇ ਆਪਣੀ ਨਾਨੀ ਕੋਲੇ ਰਹਿੰਦੇ ਸੀ, ਰਾਣੀ ਕੌਰ ਕੋਲੇ, ਵਾਈਫ ਆਫ ਨਛੱਤਰ ਸਿੰਘ, ਵੈਰੋਕੇ ਕੋਲੇ। ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ੍ਹ ਕੋਰੋਟਾਣਾ। ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਣੇ। ਤੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਮਪਾਲ, ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ ਮਿਰਚਾਂ ਵਗੈਰਾ ਰਗੜਨ ਵਾਲਾ ਘੋਟਣਾ ਹੁੰਦਾ, ਉਹ ਸਿਰ 'ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰਤਾ ਬੀਤੀ ਰਾਤ।
ਕੀ ਕਾਰਨ ਕੀ ਰਿਹਾ ਜੀ ਕਤਲ ਦਾ?
ਕਾਰਨ ਇਹ ਆਪਣੀ ਸਿਸਟਰ ਦੇ ਕਰੈਕਟਰ ਤੇ ਡਾਊਟ ਕਰਦਾ ਸੀ ਉਹ।
ਇਹ ਲੜਕੇ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ?
ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕ ਮੁਕੱਦਮਾ ਸ਼ਾਇਦ ਦਰਜ ਹੈ, ਬਾਕੀ ਤਾਂ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ।
ਇਹ ਲੜਕੇ ਖਿਲਾਫ ਕਿਹੜੀ ਧਾਰਾ ਦੇ ਪਰਚਾ ਦਰਜ ਕੀਤਾ ਗਿਆ ਜੀ?
ਇਹ 103 BNS ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ।
ਠੀਕ ਹੈ ਜੀ। ਇਹ ਜੋ ਹੋਰ ਵੀ ਦੋਸ਼ੀ ਵਿੱਚ ਸ਼ਾਮਲ ਹੈ ਜੀ?
ਨਹੀਂ, ਇਹਦੇ 'ਚ ਹੋਰ ਕੋਈ ਦੋਸ਼ੀ ਨਹੀਂ ਹੈਗਾ ਜੀ।